ਸਵਾਗਤ ਹੈ ਤੁਹਾਡਾ ਦੋਸਤੋ ਮੇਰੇ YouTube channel ਤੇ Instagram, Facebook page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਕਮੈਂਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਦੋਸਤੋ, trolley ਵਿਕਾਊ ਆ, ਸਾਈਜ਼ ਆ 16 ਬਾਈ 7 ਫੁੱਟ ਦਾ, 10 ਨਟੀ ਹੱਬ ਆ ਦੀ, 10 ਦੀ ਚੈਸੀ ਆ, ਲਾਈਟਾਂ ਜਾਲੀ ਲੱਗੀਆਂ ਹੋਈਆਂ ਆ, ਪਾਈਪਾਂ ਵਾਲਾ ਬੈੱਡ ਆ, ਡਬਲ ਟੈਰੀ ਹਿੱਸਾ ਰੇਲ ਵਾਲਾ। ਡਿਮਾਂਡ ਇਹਦੀ ਆ ਸਿਰਫ 3,15,000 ਰੁਪਏ। ਏਰੀਆ ਆ ਰਈਏ ਨੇੜੇ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਕਾਲ ਕਰੋ 98782 99783, 98782 99783।